ਉਹ ਇੱਕ ਵੱਖਰੇ ਤੌਰ ਤੇ ਸ਼ਤਾਬਦੀ ਮਨਾਉਣਾ ਚਾਹੁੰਦੀ ਹੈ, ਕਿਉਂ?
ਅਸਲੀਅਤ ਵਿੱਚ ਸੰਧੂ ਸਾਹਿਬ, ਜੇ ਅਸੀਂ ਬੀਤੇ ਇਤਿਹਾਸ ਵੱਲ ਝਾਤੀ ਮਾਰਦੇ ਹਾਂ ਤੇ ਹੁਣ ਤੱਕ ਜਿੰਨੀ ਕੁ ਸਾਡੀ ਸੁਰਤ ਦੇ ਵਿੱਚ ਸ਼ਤਾਬਦੀਆਂ ਮਨਾਈਆਂ ਗਈਆਂ, ਚਾਹੇ ਉਹ ਤਿੰਨ ਸੌ ਸਾਲਾ ਖਾਲਸਾ ਪੰਥ ਜੀ ਦਾ ਸਾਜਨਾ ਦਿਵਸ ਸੀ, ਚਾਹੇ ਉਸ ਤੋਂ ਬਾਅਦ ਲਗਾਤਾਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਚਾਰ ਸੌ ਸਾਲਾ ਪ੍ਰਕਾਸ਼ ਦਿਹਾੜਾ ਆਇਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਗੁਰਪੁਰਬ ਆਏ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਸਾਢੇ ਪੰਜ ਸੌ ਸਾਲਾ ਜਨਮ ਦਿਹਾੜਾ ਆਇਆ, ਤੇ ਆਹ ਜਿਹੜਾ ਹੁਣ ਬੀਤੇ ਸਮੇਂ 'ਚ ਅਸੀਂ ਚਾਰ ਸੌ ਸਾਲਾ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦਾ ਜੋਤੀ ਜੋਤ ਪੁਰਬ ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਗੁਰਿਆਈ ਦਿਵਸ ਮਨਾ ਕੇ ਹਟੇ ਹਾਂ।
ਜੀ। ਜੀ। ਜੀ ਜੀ। ਸਾਢੇ ਪੰਜ ਸੌ ਸਾਲਾ ਜੀ। ਜੀ ਜੀ।
ਇਹ ਜਿਹੜੀਆਂ ਸਾਰੀਆਂ ਸ਼ਤਾਬਦੀਆਂ ਨੇ, ਇਸ ਤੋਂ ਪਹਿਲਾਂ ਵੀ ਹੋਰ ਸ਼ਤਾਬਦੀਆਂ ਵੀ ਮਨਾਈਆਂ ਗਈਆਂ। ਉਹਦੇ ਵਿੱਚ ਜਿਹੜੀਆਂ ਸਰਕਾਰਾਂ ਸੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੂਰਨ ਤੌਰ ਤੇ ਸਹਿਯੋਗ ਕਰਦੀਆਂ ਰਹੀਆਂ।
ਜੀ।
ਧਾਰਮਿਕ ਤੌਰ ਤੇ ਜਿੰਨੇ ਪ੍ਰਬੰਧ ਉਲੀਕਣੇ ਸੀ ਸਾਰੇ ਸ਼੍ਰੋਮਣੀ ਕਮੇਟੀ ਉਲੀਕਦੀ ਸੀ, ਤੇ ਜਿਹੜੀ ਮੌਜੂਦਾ ਸਰਕਾਰ ਹੁੰਦੀ ਸੀ ਉਹ ਬੁਨਿਆਦੀ ਢਾਂਚਾ ਜਿਹੜਾ ਖੜਾ ਕਰਨਾ ਹੁੰਦਾ ਸੀ ਉਹਦੇ 'ਚ ਸਹਿਯੋਗ ਦਿੰਦੀ ਸੀ।
ਜੀ। ਜੀ। ਜੀ।
ਜਿਵੇਂ ਮੰਨ ਲਓ ਜਿਸ ਜਗ੍ਹਾ ਤੇ ਜਿਸ ਸ਼ਹਿਰ 'ਚ ਸ਼ਤਾਬਦੀ ਹੈ ਉਹਦੇ ਵਾਸਤੇ ਕੋਈ ਵੱਖਰੇ ਤੌਰ ਤੇ ਪੈਕੇਜ ਐਲਾਨ ਕਰਨਾ, ਜਾਂ ਸ਼ਤਾਬਦੀ ਨੂੰ ਸਮਰਪਿਤ ਸਰਕਾਰ ਵੱਲੋਂ ਕੋਈ ਉੱਥੇ ਵੱਡੀ ਯਾਦਗਾਰ ਬਣਾਉਣੀ, ਜਾਂ ਕੋਈ ਹੋਰ ਇਸ ਤਰ੍ਹਾਂ ਦੇ ਵੱਡੇ ਸਮਾਗਮ ਜਿਹੜੇ ਆ ਉਹ ਕੀਤੇ ਜਾਂਦੇ ਸੀ, ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਸਾਰੀ ਰੇਖ ਦੇਖ ਕਰਦੀ ਸੀ।
ਜੀ। ਯਾਦਗਾਰ ਬਣਾਉਣੀ, ਠੀਕ ਹੈ ਜੀ। ਜੀ ਜੀ।
ਹੁਣ ਹੋ ਕੀ ਰਿਹਾ ਹੈ ਕਿ ਪਿਛਲੇ ਸਮੇਂ ਤੋਂ ਦੇਖ ਰਹੇ ਹਾਂ ਜਿਹੜੀ ਇਹ ਪੰਜਾਬ ਸਰਕਾਰ ਇਹਦੀ ਬੜੀ ਵੱਡੀ ਬੇਰੁਖੀ ਹੈ।
ਜੀ।
ਤੁਸੀਂ ਗੋਇੰਦਵਾਲ ਸਾਹਿਬ ਜਿਹੜੀ ਸ਼ਤਾਬਦੀ ਦਾ ਆਪਾਂ ਜ਼ਿਕਰ ਕਰਕੇ ਹਟੇ ਹਾਂ, ਸਾਹਿਬ ਸ੍ਰੀ ਗੁਰੂ ਤੇ ਅਮਰਦਾਸ ਮਹਾਰਾਜ ਜੀ ਦਾ ਜੋਤੀ ਜੋਤ ਦਿਵਸ ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦਾ ਗੁਰਿਆਈ ਦਿਵਸ ਆਪਾਂ ਮਨਾਇਆ ਹੈ।
ਜੀ ਜੀ।
ਉੱਥੇ ਹੀ ਪੰਜਾਬ ਸਰਕਾਰ ਦਾ ਕੋਈ ਪ੍ਰਬੰਧ ਨਹੀਂ ਸੀ ਹੈਗਾ, ਨਾ ਕੋਈ ਪੰਜਾਬ ਸਰਕਾਰ ਦਾ ਵੱਡੇ ਲੈਵਲ ਦਾ ਜਿਹੜਾ ਕੋਈ ਲੀਡਰ ਹੈ ਉਹ ਉੱਥੇ ਜਾ ਕੇ ਪ੍ਰਬੰਧ ਨੂੰ ਵੇਖਦਾ ਰਿਹਾ, ਨਾ ਕੋਈ ਕਿਸੇ ਨੇ ਕੋਈ ਕਾਰਗੁਜ਼ਾਰੀ ਕੁਝ ਨਹੀਂ ਵਿਖਾਈ।
ਜੀ। ਜੀ।
ਹੁਣ ਜਿੱਥੇ ਇਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਆ ਰਿਹਾ ਹੈ, ਉਹਨਾਂ ਦੇ ਨਾਲ ਜਿਹੜੇ ਬਹੁਤ ਹੀ ਸਤਿਕਾਰਯੋਗ ਗੁਰਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦਾ ਨਾਲ ਸ਼ਹੀਦੀ ਦਿਹਾੜਾ ਵੀ ਹੈ।
ਜੀ। ਚੱਲ ਜੀ ਜੀ ਜੀ।
ਹਾਂਜੀ, ਜਿਨ੍ਹਾਂ ਦੀਆਂ ਵੱਡੀਆਂ ਕੁਰਬਾਨੀਆਂ ਨੇ। ਉਸ ਦਿਹਾੜੇ ਨੂੰ ਸਮਰਪਿਤ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਮਾਗਮ ਉਲੀਕੇ ਹੈ ਤੇ ਉਹਦੇ ਪੈਰਲਲੀ ਜਿਹੜੀ ਸਰਕਾਰ ਵੀ ਸਮਾਗਮ ਖੜਾ ਕਰ ਰਹੀ ਹੈ, ਜਿਹੜਾ ਕਿ ਨਹੀਂ ਚਾਹੀਦਾ।
ਜੀ। ਨਹੀਂ ਚਾਹੀਦਾ, ਬਿਲਕੁਲ।
ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਜਿੱਥੇ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹੈ, ਧਰਮ ਦੀ ਚਾਦਰ ਵੀ ਕਿਹਾ ਜਾਂਦਾ, ਉਹਨਾਂ ਦੀ ਬੜੀ ਵੱਡੀ ਕੁਰਬਾਨੀ ਹੈ, ਉਹਨਾਂ ਪਿਆਰੇ ਗੁਰਸਿੱਖਾਂ ਦੀ ਵੱਡੀ ਕੁਰਬਾਨੀ ਹੈ।
ਧਰਮ ਜੀ। ਜੀ।
ਅਸੀਂ ਉਹਨਾਂ ਦੀ ਕੁਰਬਾਨੀ ਨੂੰ ਦੁਨੀਆ ਦੇ ਵਿੱਚ ਇਹ ਚੀਜ਼ ਲੈ ਕੇ ਜਾਣੀ ਹੈ, ਦੁਨੀਆ ਦੇ ਵਿੱਚ ਅਸੀਂ ਵਿਖਾਉਣਾ ਹੈ।
ਜੀ।
ਸ਼ਤਾਬਦੀਆਂ ਦਾ ਮਤਲਬ ਇਹੀ ਹੈ ਕਿ ਸਾਹਿਬ ਸ੍ਰੀ ਗੁਰੂ ਗੋ ਤੇਗ ਬਹਾਦਰ ਜੀ ਮਹਾਰਾਜ ਨੇ ਕਿਸੇ ਦੇ ਧਰਮ ਨੂੰ ਡੋਲਦਾ ਵੇਖ ਕੇ, ਕਿਸੇ ਦੇ ਧਰਮ ਨੂੰ ਖਤਮ ਹੁੰਦਿਆਂ ਵੇਖ ਕੇ ਆ ਵੱਡੀ ਕੁਰਬਾਨੀ ਦਿੱਤੀ ਹੈ।
ਜੀ ਜੀ। ਦੇਣੀ ਪਈ।
ਪਰ ਅਸੀਂ ਆਪ ਹੀ ਉਹਦੇ 'ਚ ਵੱਟ ਪਾ ਕੇ ਬਹਿ ਬਹਿ ਜਾਂਗੇ ਤੇ ਉਹਦਾ ਬਣਾਉਣ ਦਾ ਸਾਨੂੰ ਫਾਇਦਾ ਕੀ ਹੈ?
ਜੀ ਜੀ। ਬਿਲਕੁਲ।
ਫਿਰ ਦੂਜੇ ਨੰਬਰ ਤੇ ਆ ਕਿ ਜਿਹੜਾ ਇਹਨਾਂ ਦਾ ਕੰਮ ਕਰਨ ਵਾਲੀ ਗੱਲ ਹੈ, ਸ਼ਤਾਬਦੀ ਦੇ ਸਿਰ ਤੇ ਆ ਗਈ, ਸਰਕਾਰ ਨੇ ਸਿਰਫ ਅਜੇ ਐਲਾਨ ਕੀਤੇ ਆ ਕਿ ਅਸੀਂ ਸ਼ਹਿਰਾਂ 'ਚ ਇਹ ਸੜਕਾਂ ਬਣਾ ਦਿਆਂਗੇ, ਉਹ ਕਰ ਦਿਆਂਗੇ, ਆਹ ਕਰ ਦਿਆਂਗੇ।
ਜੀ।
ਉਹ ਤਾਂ ਉਹ ਗੱਲ ਬਣ ਜਾਂਦੀ ਨਾ ਜਿਵੇਂ punjabi ਦਾ ਇੱਕ ਮੁਹਾਵਰਾ ਜਾਂ ਅਖਾਣ ਆ ਜਾਂਦਾ ਵੀ ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ।
ਜਾਣਾ ਤੇ ਬਿਨਾਂ ਕੁੜੀ ਦੇ ਕੰਨ ਜੀ।
ਉਹ ਫਿਰ ਕਾਹਲੀ ਕਾਹਲੀ ਵਾਲੇ ਜਿਹੜੇ ਕੰਮ ਹੋਣਗੇ, ਉਹ ਤੁਸੀਂ ਵੇਖਿਓ ਵੀ ਉਹ ਬਿਲਕੁਲ ਨਾਕਾਮ ਹੋਣਗੇ।
ਨਾਕਾਮ ਜੀ।
ਪਹਿਲੀ ਗੱਲ ਤਾਂ ਇਹਨਾਂ ਕੋਲ ਹੋਣੇ ਹੀ ਨਹੀਂ।
ਜੀ।
ਇਹਨਾਂ ਦੇ ਬੁਲਾਰੇ ਵੀ ਮੰਨਦੇ ਆ ਵੀ ਸਾਡੇ ਕੋਲ ਨਹੀਂ ਹੋਣੇ, ਇੰਨੇ ਸਮੇਂ 'ਚ ਇੰਨਾ ਕੁਝ ਕਿੱਥੇ ਕਰ ਲਾਂਗੇ।
ਜੀ ਜੀ। ਬਿਲਕੁਲ ਜੀ।
ਦੂਜੇ ਨੰਬਰ ਤੇ ਆ ਕਿ ਜਦੋਂ ਇੱਕ ਧਾਰਮਿਕ ਸਮਾਗਮ ਚੱਲਦਾ ਹੈ ਤੇ ਉਹ ਸਮਾਗਮ ਦੇ ਵਿੱਚ ਸਾਡਾ ਸਗੋਂ ਫਰਜ਼ ਬਣਦਾ ਸੀ ਜਿਹੜੀਆਂ ਇਸ ਦੇਸ਼ ਦੀਆਂ ਵੱਡੀਆਂ ਰਾਜਨੀਤਿਕ ਹਸਤੀਆਂ ਨੇ ਉਹਨਾਂ ਨੂੰ ਵੀ ਬੁਲਾਇਆ ਜਾਵੇ, ਕੋਈ ਬਾਹਰੋਂ ਚੰਗੇ ਮਹਿਮਾਨ ਬੁਲਾਏ ਜਾਣ, ਸਾਂਝਾ ਸਮਾਗਮ ਹੋਵੇ।
ਜੀ ਜੀ ਜੀ। ਬਿਲਕੁਲ। ਜੀ।
ਉਹ ਸਮਾਗਮ ਦੇ ਵਿੱਚ ਜਿਹੜੀ ਇੱਕ ਪੰਜਾਬ ਦੀ ਸਿੱਖ ਪੰਥ ਦੀ ਆਵਾਜ਼ ਨੂੰ ਬੁਲੰਦ ਕੀਤਾ ਜਾਵੇ, ਉਹਨਾਂ ਦੇ ਕੰਨਾਂ ਤੱਕ ਆਵਾਜ਼ ਪਾਈ ਜਾਵੇ।
ਆਵਾਜ਼ ਨੂੰ ਬੁਲੰਦ ਕੀਤਾ ਜੀ।
ਪਰ ਜੇਕਰ ਪੰਜਾਬ ਇੱਥੇ ਵੰਡਿਆ ਗਿਆ, ਜੇਕਰ ਸਿੱਖ ਸੰਗਤ ਇੱਥੇ ਵੰਡੀ ਗਈ, ਤੇ ਮੇਰੇ ਖਿਆਲ ਦੇ ਵਿੱਚ ਵੀ ਜਿਹੜੀ ਉਹ ਸਾਡੀ ਸ਼ਤਾਬਦੀ ਮਨਾਈ ਦਾ ਸਾਨੂੰ ਦੋ ਧਿਰਾਂ ਨੂੰ ਫਾਇਦਾ ਐਡਾ ਵੱਡਾ ਨਹੀਂ ਹੋਣਾ ਜਿੰਨਾ ਕਿ ਰਲ ਕੇ ਚੱਲਣ ਦੀ ਗੱਲ ਜੀ।
ਜੀ। ਨਹੀਂ ਜੀ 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 ਬਿਲਕੁਲ। ਵਿਰਕ ਸਾਹਿਬ, ਸੱਚਖੰਡ ਸ੍ਰੀ ਦਰਬਾਰ ਸਾਹਿਬ ਕਾਫੀ ਦਿਨਾਂ ਤੋਂ ਜਿਹੜੀਆਂ ਮੇਲਾਂ ਆ ਰਹੀਆਂ ਨੇ, ਉਹ ਜਿਹੜਾ ਮੇਲ ਵਾਲਾ ਸਿਸਟਮ ਹੈ, ਇੱਕ ਬੰਦਾ ਸੁਨੀਲ ਦੂਬੇ ਨਾਂ ਦਾ ਕੋਈ ਬੰਦਾ ਫੜਿਆ ਗਿਆ, ਪਰ ਉਹ ਗੱਲ ਹਜੇ ਉੱਥੇ ਦੀ ਉੱਥੇ ਖੜੀ ਹੈ। ਉਹ ਗੱਲ ਨੂੰ ਸਰਕਾਰ ਨੇ ਸਮੇਟ ਦਿੱਤਾ, ਪਰ ਉਹ ਗੱਲ ਕਿਸੇ ਸਿਰੇ ਨਹੀਂ ਲੱਗੀ। ਇਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਹਾਂ ਜੀ, ਉਹ ਕੱਲ੍ਹ ਜੇ ਵੇਖਿਆ ਜਾਵੇ ਤਾਂ ਹੁਣ ਮੁੱਖ ਮੰਤਰੀ ਸਾਹਿਬ ਤਕਰੀਬਨ ਸੱਤ ਅੱਠਾਂ ਦਿਨਾਂ ਬਾਅਦ ਗਏ ਆ ਸੱਚਖੰਡ ਦਰਬਾਰ ਸਾਹਿਬ ਮੱਥਾ ਟੇਕਣ, ਤੇ ਉੱਥੇ ਉਹਨਾਂ ਨੇ ਕੱਲ੍ਹ ਫੇਰ ਉਹ ਆਪਦੇ ਲਹਿਜੇ ਅਨੁਸਾਰ ਹੀ ਗੱਲ ਕਹੀ ਹੈ ਵੀ ਅਸੀਂ ਛੇਤੀ ਕਾਬੂ ਕਰ ਲਾਂਗੇ, ਅਸੀਂ ਐਂ ਟਿਕਾਣੇ ਤੇ ਪਹੁੰਚ ਚੁੱਕੇ ਹਾਂ ਜੀ।
ਜੀ ਜੀ।
ਇਹ ਤੋਂ ਜਦ ਕਿ ਆਪਾਂ ਨੂੰ ਪਤਾ ਕਿ ਇਸ ਤੋਂ ਥੋੜ੍ਹੇ ਦਿਨ ਪਹਿਲਾਂ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਇੱਕ ਵਿਅਕਤੀ ਦਾ ਖੁਲਾਸਾ ਕਰਤਾ ਸੀ, ਕਹਿੰਦੇ ਇਨਵੈਸਟੀਗੇਸ਼ਨ ਅਜੇ ਸ਼ੁਰੂ ਹੋਣੀ ਹੈ, ਕੁਛ ਤਾਂ ਸ਼ੁਰੂ ਹੋਣੀ ਹੈ।
ਜੀ ਜੀ ਜੀ
ਹੁਣ ਉਹ ਪਤਾ ਨਹੀਂ ਵੀ ਜਿਹੜਾ ਇੱਕ ਵਿਅਕਤੀ ਕਾਬੂ ਕੀਤਾ ਹੈ ਉਹਦੇ ਤੋਂ ਕੀ ਇਹਨਾਂ ਨੇ ਪੁੱਛਿਆ ਦੱਸਿਆ, ਉਹ ਕਿੱਥੋਂ ਤੱਕ ਪਹੁੰਚਿਆ, ਕਿੱਥੋਂ ਤੱਕ ਨਹੀਂ ਪਹੁੰਚਿਆ। ਸੰਗਤ ਵਿੱਚ ਇਸ ਗੱਲ ਦੀ ਵੱਡੀ ਚਿੰਤਾ ਤੇ ਵੱਡਾ ਰੋਸ ਵੀ ਹੈ ਕਿ ਪੰਜਾਬ ਸਰਕਾਰ ਸੁਹਿਰਦਤਾ ਨਾਲ ਨਹੀਂ ਰਹਿ ਰਹੀ।
ਜੀ
ਇਹਨੂੰ ਭਾਵੇਂ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਜੇ ਕੋਈ ਚੜ੍ਹ ਕੇ ਆਇਆ ਹੈ ਨਾ, ਤੇ ਉਹਦਾ ਖਾਲਸਾ ਪੰਥ ਨੇ ਉਹਨੂੰ ਚੌਗਣੀ ਭਾਜੀ ਪਾ ਕੇ ਮੋੜੀ ਹੈ।
ਜੀ ਜੀ। ਬਾਜੀ ਪੱਗ ਮੁੰਡੇ ਜੀ
ਪਰ ਅਸਲੀ ਚਿੰਤਾ ਦੀ ਗੱਲ ਇਹ ਹੈ ਨਾ ਵੀ ਜੇ ਸਾਡੀ ਅਸੀਂ ਸਿੱਖਾਂ ਨੇ ਵੋਟਾਂ ਪਾ ਕੇ ਮੌਜੂਦਾ ਸਰਕਾਰ ਚੁਣੀ ਹੈ ਤੇ ਐਡਾ ਵੱਡਾ ਸਾਡਾ ਪਵਿੱਤਰ ਸਥਾਨ ਹੈ ਜਿਹਦੇ ਤੇ ਕੁੱਲ ਲੋਕਾਈ ਆ ਕੇ ਨਤਮਸਤਕ ਹੁੰਦੀ ਹੈ, ਉਸ ਸਥਾਨ ਦੇ ਉੱਤੇ ਜੇ ਕੋਈ ਇਸ ਤਰ੍ਹਾਂ ਦੀ ਸ਼ਰਾਰਤ ਕਰਨ ਦੀ ਸੋਚਦਾ ਵੀ ਹੈ ਤਾਂ ਉਹ ਵੀ ਬੜਾ ਵੱਡਾ ਗੁਨਾਹ ਹੈ।
ਜੀ ਜੀ ਜੀ। ਬੜਾ ਵੱਡਾ ਗੁਨਾਹ
ਤੇ ਜਿਹੜੀ ਪੰਜਾਬ ਸਰਕਾਰ ਹੈ, ਉਹਦਾ ਖੂਫੀਆ ਵਿਭਾਗ ਹੈ, ਉਹਦਾ ਸਾਈਬਰ ਸੈੱਲ ਹੈ, ਉਹ ਕਿਉਂ ਫੇਲ ਨੇ, ਉਹ ਕਿਉਂ ਨਹੀਂ ਉਹਨੂੰ ਫੜ ਰਹੇ?
ਜੀ। ਬਿਲਕੁਲ।
ਇਹ ਗੱਲਾਂ ਜਿਹੜੀਆਂ ਆਮ ਸੰਗਤ ਦੇ ਵਿੱਚ ਵੱਡਾ ਰੋਸ ਹੈ ਤੇ ਜਨਤਕ ਕਿਉਂ ਨਹੀਂ ਹੋ ਰਹੀਆਂ?
ਜੀ।
ਹੁਣ ਮੁੱਖ ਮੰਤਰੀ ਸਾਹਿਬ ਕੱਲ੍ਹ ਗਏ ਹੈ ਤੇ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਕਿਹਾ ਕਿ ਤੁਸੀਂ ਲੇਟ ਆਏ, ਉਹ ਕਹਿੰਦਾ ਜੀ ਸੈਸ਼ਨ ਚੱਲਦਾ ਸੀ।
ਜੀ ਜੀ
ਦੇਖੋ, ਸੈਸ਼ਨ ਜੇ ਚੱਲਦਾ ਸੀ ਮੁੱਖ ਮੰਤਰੀ ਸਾਹਿਬ, ਤੇ ਤੁਸੀਂ ਸੈਸ਼ਨ ਦੇ ਵਿੱਚ ਵੀ ਇੱਕ ਸ਼ਬਦ ਨਹੀਂ ਬੋਲਿਆ ਇਸ ਬਾਬਤ,
ਜੀ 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 ਜੀ।
ਕੋਈ ਸੈਸ਼ਨ 'ਚ ਕਲੀਅਰ ਕਰ ਦਿੰਦੇ।
ਬਿਲਕੁਲ।
ਹਾਂਜੀ, ਤੇ ਜੇ ਅੱਜ ਤੁਸੀਂ ਸੱਚਖੰਡ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਆਏ ਹੋ, ਜੀ ਆਇਆਂ ਨੂੰ ਜਾਓ, ਭਾਵੇਂ ਦਸ ਵਾਰੀ ਦੇ ਰੋਜ਼ ਤੇ ਜਾਓ, ਨਤਮ ਗੁਰੂ ਘਰ ਦੇ ਨਤਮਸਤਕ ਹੋਣ ਤੋਂ ਤਾਂ ਕੋਈ ਨਹੀਂ ਰੋਕਦਾ, ਪਰ ਤੁਹਾਡੀ ਜ਼ਿੰਮੇਵਾਰੀ ਹੈ ਸੂਬੇ ਦੇ ਮੁਖੀ ਹੋਣ ਦੇ ਨਾਂ ਤੇ ਤੁਸੀਂ ਕੁਛ ਨਾ ਕੁਛ ਤਾਂ ਸੰਗਤ ਨੂੰ ਰਾਹਤ ਦੇਣ ਵਾਲੀ ਗੱਲ ਦੱਸ ਕੇ ਆਉਂਦੇ।
ਜੀ ਜੀ ਜੀ।
ਵੀ ਸੰਗਤ ਜੀ ਅਸੀਂ ਆਹ ਕਾਰਵਾਈ ਕਰ ਲਈ।
ਬਿਲਕੁਲ
ਉਹੀ ਰਟਿਆ ਰਟਾਇਆ ਜਵਾਬ ਜਿਹੜਾ ਕਿ ਦੂਜੀਆਂ ਆਮ ਘਟਨਾਵਾਂ ਦੇ ਉੱਤੇ ਹੁੰਦਾ ਹੈ, ਬਸ ਸਾਡੇ ਹੀ ਕਰਲੇ ਲੱਗੇ ਜੀ, ਅਸੀਂ ਨੇੜੇ ਪਹੁੰਚ ਗਏ, ਜਿਵੇਂ ਕਹਿੰਦੇ ਸੀ ਵੀ ਅਸੀਂ ਗੋਲਡੀ ਬਰਾੜ ਨੂੰ ਫੜ ਲਿਆ, ਛੇਤੀ ਵਾਪਸ ਲੈ ਆਵਾਂਗੇ, ਉਵੇਂ ਕਈ ਹੋਰ ਘਟਨਾਵਾਂ ਵਾਪਰੀਆਂ ਪੰਜਾਬ ਦੇ ਵਿੱਚ, ਬਸ ਜੀ ਬੰਦੇ ਫੜੇ ਗਏ ਤੇ ਗੱਲ ਕੁਝ ਵੀ ਸਿਰੇ ਨਹੀਂ ਲੱਗਦੀ।
ਜੀ, ਜੀ ਬਿਲਕੁਲ।
ਹਾਂਜੀ, ਉਵੇਂ ਰਟਿਆ ਰਟਾਇਆ ਜਵਾਬ ਉੱਥੋਂ ਦੇ ਕੇ ਤੇ ਵਾਪਸ ਆ ਗਏ ਆ, ਜਿਹੜਾ ਕਿ ਸੰਗਤ ਵਿੱਚ ਰੋਸ ਹੈ। ਜਦ ਕਿ ਇਹਦੇ ਵਿੱਚ ਪੂਰੀ ਸੁਰਤਤਾ ਦਿਖਾ ਕੇ ਜਲਦ ਤੋਂ ਜਲਦ ਸੰਗਤ ਨੂੰ ਦੱਸਣਾ ਚਾਹੀਦਾ ਕਿ ਕਿਹੜੀਆਂ ਸ਼ਰਾਰਤੀ ਅਨਸਰ ਨੇ, ਕੌਣ ਪਿੱਛੇ ਕੰਮ ਕਰਦਾ ਸੀ, ਉਹਨਾਂ ਦਾ ਮਨਸ਼ਾ ਕੀ ਸੀ, ਸਿਰਫ ਸ਼ਰਾਰਤ ਕਰਨੀ ਜਾਂ ਕੋਈ ਸਾਜ਼ਿਸ਼ ਸੀ, ਜਾਂ ਉਹਨਾਂ ਦੇ ਪਿੱਛੇ ਕਿਹੜੀ ਏਜੰਸੀ ਕੰਮ ਕਰ ਰਹੀ ਹੈ, ਇਹ ਦੱਸਣਾ ਚਾਹੀਦਾ।
ਜੀ ਜੀ। ਵਿਰਕ ਸਾਹਿਬ, ਜਿਹੜੇ ਨੌਵੇਂ ਪਾਤਸ਼ਾਹ ਦੀ ਸ਼ਤਾਬਦੀ ਮਨਾਉਣ ਵਾਸਤੇ ਸਰਕਾਰ ਦਾ ਇਹੋ ਜਿਹਾ ਰੁਖ ਹੈ, ਕੀ ਤੁਹਾਨੂੰ ਨਹੀਂ ਲੱਗਦਾ ਪੰਜਾਬ 'ਚ ਜਿਵੇਂ ਵੱਖ-ਵੱਖ ਹੋਰ ਜਥੇਬੰਦੀਆਂ ਜਾਂ ਹੋਰ ਹੈਗੀਆਂ, ਉਹ ਵੀ ਕੱਲ੍ਹ ਨੂੰ ਇਹ ਕੋਸ਼ਿਸ਼ ਕਰਨੀ ਆ ਵੀ ਅਸੀਂ ਵੀ ਇੱਕ ਵੱਖਰੇ ਤੌਰ ਤੇ ਮਨਾ ਮਤਲਬ ਸ਼ਤਾਬਦੀ ਮਨਾਈਏ?
ਨਹੀਂ ਨਾ, ਗੱਲ ਇਹ ਹੈ ਵੀ ਚਲੋ ਗੁਰੂ ਦਾ ਦਿਨ ਮਨਾਉਣਾ ਕੋਈ ਸਿੱਖ ਵੀ ਮਨਾ ਸਕਦਾ, ਕੋਈ ਵੀ ਗੁਰੂ ਨੂੰ ਪਿਆਰ ਕਰਨ ਵਾਲਾ ਮਨਾ ਸਕਦਾ ਹੈ, ਮਨਾਉਣ ਜੰਮ ਜੰਮ ਕੇ ਮਨਾਉਣ।
ਜੀ।
ਪਰ ਜਿੱਥੇ ਕੋਈ ਵਿਸ਼ੇਸ਼ ਸਮਾਗਮ ਹੁੰਦੇ ਆ, ਜਿੱਥੇ ਵੱਡੇ ਸਮਾਗਮ ਹੁੰਦੇ, ਜਿੱਥੇ ਵੱਡੇ ਸਮਾਗਮ ਹੁੰਦੇ ਆ, ਉਹ ਹਮੇਸ਼ਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਰਹੀ ਹੈ।
ਮੇ ਜਿੱਥੇ ਮੇਨ ਹੁੰਦੇ ਆ ਜੀ।
ਕੇਂਦਰ ਸਰਕਾਰ ਵੀ ਸਹਿਯੋਗ ਦਿੰਦੀ ਰਹੀ ਹੈ ਤੇ ਪੰਜਾਬ ਸਰਕਾਰ ਵੀ ਸਹਿਯੋਗ ਦਿੰਦੀ ਰਹੀ ਹੈ
ਪਿਛਲੀਆਂ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੇ ਉਹ ਸਾਰੀਆਂ ਰਲ ਕੇ ਹੀ ਐਸਜੀਪੀਸੀ ਦੇ ਨਾਲ ਇਹ ਪ੍ਰੋਗਰਾਮ ਲਿਖ ਕੇ ਪ੍ਰਤੀਕ ਹੈ।
ਸਮੇਂ ਦੀਆਂ ਸਰਕਾਰਾਂ ਨੇ। ਹਾਂ, ਕਿਉਂਕਿ ਇਹ ਸਾਂਝੀਵਾਲਤਾ ਦਾ ਪ੍ਰਤੀਕ ਇੱਥੇ ਆ ਜਾਂਦੀ ਗੱਲ।
ਜੀ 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 ਜੀ
ਪਰ ਇਹ ਸਰਕਾਰ ਨੇ ਜਿਵੇਂ ਗੋਇੰਦਵਾਲ ਸਾਹਿਬ ਵਾਲੀ ਜਿਹੜੀ ਸ਼ਤਾਬਦੀ ਹੈ ਉਹਦੇ ਤੇ ਵੀ ਕੋਈ ਨਾਲ ਨੇੜਤਾ ਨਹੀਂ ਵਿਖਾਈ, ਨਾ ਕੋਈ ਇਹਨਾਂ ਨੇ ਪ੍ਰਬੰਧ ਕੀਤਾ।
ਜੀ
ਅਸਲੀ ਸਰਕਾਰ ਦਾ ਮੁੱਢਲਾ ਫਰਜ਼ ਇਹ ਹੁੰਦਾ ਹੈ, ਜਿਹੜੀ ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਕੀਤੀ ਨਾ, ਉਹਨੂੰ ਮੀਡੀਆ ਨੇ ਹੋਰ ਤਰੀਕੇ ਨਾਲ ਪੇਸ਼ ਕੀਤਾ।
ਜੀ
ਕਹਿੰਦੇ ਜੀ ਇਹ ਦਖਲਅੰਦਾਜ਼ੀ ਦਾ ਸ਼ਬਦ ਵਰਤਦੇ ਹੋ। ਉਹਨਾਂ ਦਖਲਅੰਦਾਜ਼ੀ ਦੀ ਇਹ ਗੱਲ ਕੀਤੀ ਸੀ ਵੀ ਜਿਹੜਾ ਇਹਨਾਂ ਦੇ ਕੰਮ ਕਰਨ ਵਾਲਾ ਉਹ ਕਰਨ।
ਜੀ ਜੀ
ਜਿੱਥੇ ਜਿੱਥੇ ਸਾਡੇ ਗੁਰਧਾਮ ਨੇ ਪਵਿੱਤਰ, ਉਹਨਾਂ ਸ਼ਹਿਰਾਂ ਦੀ ਸਾਫ਼ ਸਫਾਈ, ਉਹਨਾਂ ਸ਼ਹਿਰਾਂ ਦੀਆਂ ਸੜਕਾਂ ਵਧੀਆ ਬਣਾ ਦੇਣ, ਉਹਨਾਂ ਦਾ ਜਿਹੜਾ ਬੁਨਿਆਦੀ ਢਾਂਚਾ ਹੈ ਵਧੀਆ ਸੋਹਣਾ ਤਰੀਕੇ ਨਾਲ ਕਰ ਦੇਣ।
ਸਾਫ਼ ਸਫਾਈ, ਬਿਲਕੁਲ ਜੀ। ਜੀ ਜੀ।
ਕੋਈ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਯਾਦਗਾਰ ਬਣਾਉਣ ਵਾਸਤੇ ਕੋਈ ਵੱਡੀ ਗੱਲ ਕਰਨ। ਜਿਵੇਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਤਿੰਨ ਸੌ ਸਾਲਾਂ ਖਾਲਸਾ ਪੰਥ ਦੀ ਸ਼ਤਾਬਦੀ ਮਨਾਈ ਗਈ ਤੇ ਸਾਨੂੰ ਵਿਰਾਸਤ ਖਾਲਸਾ ਸੀ ਬਣਾਇਆ।
ਵਿਰਾਸਤ ਖਾਲਸਾ ਜੀ।
ਅਸੀਂ ਵੱਡੇ ਘੱਲੂਘਾਰੇ ਦੀ ਯਾਦ ਬਣਾਈ ਤੇ ਉਹਦਾ ਉਹ ਬਣਾਈ ਤੇ ਉਹਦੀ ਯਾਦਗਾਰ ਬਣਾਈ, ਛੋਟੇ ਘੱਲੂਘਾਰੇ ਦੀ ਯਾਦਗਾਰ ਬਣਾਈ, ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਉਹਨਾਂ ਦਾ ਚੱਪੜਚਿੜੀ ਮੈਦਾਨ ਦੇ ਵਿੱਚ ਯਾਦਗਾਰ ਬਣਾਈ, ਇਸ ਤਰ੍ਹਾਂ ਜੰਗੇ ਆਜ਼ਾਦੀ ਬਣਾਈ।
ਜੀ।
ਮਤਲਬ ਕਹਿਣ ਦਾ ਕੀ ਸੀ ਵੀ ਜਦੋਂ ਸ਼ਤਾਬਦੀਆਂ ਆਉਂਦੀਆਂ ਨੇ, ਸ਼ਤਾਬਦੀਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਸਰਕਾਰਾਂ ਵੱਡੇ ਰੋਲ ਅਦਾ ਕਰਦੀਆਂ ਨੇ,
ਤੇ ਸਿੱਖ ਕੌਮ ਨੂੰ ਕੋਈ ਦੇਣ ਦਿੰਦੀਆਂ ਨੇ
ਕੋਈ ਸਿੱਖ ਕੌਮ ਨੂੰ ਇਹੋ ਜਿਹੀ ਨਿਸ਼ਾਨੀ ਦਿੰਦੀਆਂ ਨੇ ਜਿਹੜੀਆਂ ਆਉਣ ਵਾਲੀਆਂ ਪੁਸ਼ਤਾਂ ਯਾਦ ਰੱਖਣ, ਨਸਲਾਂ ਯਾਦ ਰੱਖਣ ਵੀ ਇਸ ਵੇਲੇ ਆਹ ਸ਼ਤਾਬਦੀ ਮਨਾਈ ਗਈ ਤੇ ਉਹਦੇ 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 ਭਵਿੱਖ ਦੇ ਵਿੱਚ ਆਹ ਯਾਦਗਾਰ ਬਣਾਈ ਗਈ ਆ।
ਔਰ ਪੁਸ਼ਤਾਂ ਤੇ ਨਸਲਾਂ ਜਿਹੜੀਆਂ ਇਸ ਚੀਜ਼ ਨੂੰ ਵੇਖ ਕੇ ਮਨਾਈ ਗਈ, ਯਾਦਗਾਰ ਬਣਾਈ ਗਈ ਸੀ, ਬਿਲਕੁਲ।
ਸਰਕਾਰ ਇਸ ਬਾਰੇ ਤੇ ਗੱਲ ਕਰਦੀ ਨਹੀਂ ਕੋਈ ਵੀ।
ਜੀ ਜੀ ਜੀ।
ਹੁਣ ਤੁਸੀਂ ਇੱਕ ਚੀਜ਼ ਵੇਖੋ, ਸਰਕਾਰ ਕਹਿੰਦੀ ਹੈ ਕਿ ਸਾਨੂੰ ਧਾਰਮਿਕ ਸਮਾਗਮ ਕਰਵਾਉਣ ਤੋਂ ਰੋਕਦੇ ਆ।
ਰੋਕ ਰਹੇ
ਉਹ ਜਿਹੜਾ ਇਹਨਾਂ ਦਾ ਮੰਤਰੀ ਹੈ ਹਰਜੋਤ ਬੈਂਸ, ਉਹਨੇ ਇੱਕ ਪੋਸਟ ਵੀ ਪਾਈ ਹੈ।
ਜੀ ਜੀ ਜੀ।
ਉਹਨੂੰ ਬੰਦਾ ਇਹ ਪੁੱਛਣ ਵਾਲਾ ਹੋਵੇ ਵੀ ਤੇਰਾ ਇਲਾਕਾ, ਤੂੰ ਕੈਬਨਿਟ ਮੰਤਰੀ ਹੋਵੇਂ, ਗੜ੍ਹ ਸ਼ੰਕਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾਣ ਵਾਲਾ ਮੁੱਖ ਰੋਡ ਹੋਵੇ ਤੇ ਇੱਥੋਂ ਉਹਦੀ ਰਿਪੇਅਰ ਨਹੀਂ ਹੋਈ, ਉਹ ਕਾਰ ਸੇਵਾ ਵਾਲੇ ਮਹਾਂਪੁਰਸ਼ ਕਰਵਾ ਰਹੇ ਆ, ਬੜੀ ਦੂਰ ਦੀ ਗੱਲ ਹੈ।
ਜੀ ਜੀ, ਨਵਾਂ ਤਾਂ ਨਵੀਂ ਬਣਾਉਣ ਦੀ ਤਾਂ ਬਹੁਤ ਦੂਰ ਦੀ ਗੱਲ ਹੈ ਜੀ।
ਉਹ ਕਾਰ ਸੇਵਾ ਵਾਲੇ ਮਹਾਂਪੁਰਸ਼ ਸੰਗਤਾਂ ਦਾ ਉਹ ਤਿਲ ਫੁੱਲ ਇਕੱਠਾ ਕਰਕੇ ਉਹ ਰੋਡ ਨੂੰ ਬਣਾ ਰਹੇ ਆ।
ਜੀ। ਜੀ।
ਇਹਨਾਂ ਦੇ ਮੂੰਹ ਤੇ ਤਾਂ ਬੜੀ ਵੱਡੀ ਚਪੇੜ ਹੈ।
ਚਪੇੜ ਹੈ, ਬਿਲਕੁਲ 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 ਸਹੀ।
ਇੱਕ ਬੰਨੇ ਤੂੰ ਕਹਿੰਦਾ ਮੈਂ ਗੁਰੂ ਦਾ ਸਹੀ ਸਿੱਖ ਨਹੀਂ, ਇਹ ਪੰਥ ਇਹਨਾਂ ਦਾ ਇਕੱਲਿਆਂ ਦਾ ਥੋੜਾ ਹੈਗਾ।
ਜੀ।
ਉਹ ਭਾਈ ਜੇ ਪੰਥ ਤੂੰ ਹੈ, ਗੁਰੂ ਨੂੰ ਮੰਨਣ ਵਾਲਾ ਹੈ, ਗੁਰੂ ਦਾ ਸਿੱਖ ਹੈ, ਪੰਥ ਦਾ ਮਾਣ ਸਤਿਕਾਰ ਤੇਰੇ ਮਨ 'ਚ ਹੈਗਾ ਤੇ ਤੈਨੂੰ ਰੱਬ ਨੇ ਤਾਕਤ ਦਿੱਤੀ ਹੈ, ਉਹ ਤਾਕਤ ਦਾ ਇਸਤੇਮਾਲ ਕਰਕੇ ਭਾਈ ਗੁਰੂ ਦੀ ਸੇਵਾ ਕਰ।
ਜੀ। ਜੀ। ਜੀ ਜੀ ਬਿਲਕੁਲ।
ਕੱਲਾ ਵਿਖਾਵੇ ਦਾ ਪੰਥ ਨਾ ਨਾ ਰੱਖ, ਉਹ ਤਾਂ ਮਹਾਂਪੁਰਸ਼ ਕਰਨ ਦਾ ਆ।
ਜੀ।
ਅੱਜ ਜਿਵੇਂ ਹੁਣ ਆਪਣੇ ਜਾਮਨੀ ਸਾਹਿਬ ਵੀ ਆ, ਕਿੱਡਾ ਵੱਡਾ ਇਤਿਹਾਸਕ ਸਥਾਨ ਹੈ, ਉਹਨੂੰ ਜਾਣ ਵਾਲੇ ਰੋਡ ਨੂੰ ਵੀ ਸੰਗਤ ਨੇ ਆਪ ਪੈਸਾ ਇਕੱਠਾ ਕਰਕੇ ਬਣਾਇਆ।
ਜੀ। ਬਿਲਕੁਲ ਬਿਲਕੁਲ। ਸੰਗਤ ਦੇ ਸਹਿਯੋਗ ਬਣਾਇਆ, ਬਿਲਕੁਲ ਜੀ।
ਸੋ ਇਹ ਇੱਕ ਸਿਰਫ ਤੋਂ ਸਿਰਫ ਡਰਾਮਾ ਕਰ ਰਹੇ ਆ, ਕਿਉਂਕਿ ਉਹਦਾ ਕਾਰਨ ਇਹ ਹੈ ਆਉਂਦੇ ਦਿਨਾਂ ਵਿੱਚ ਤਰਨਤਾਰਨ ਦੀ ਜਿਹੜੀ ਉਪ ਚੋਣ ਆ ਜਾਣੀ ਹੈ।
ਜੀ। ਨੋ ਜੀ।
ਸਰਦਾਰ ਕਸ਼ਮੀਰ ਸਿੰਘ ਸੋਹਲ ਜਿਹੜੇ ਉੱਥੇ ਵਿਧਾਇਕ ਸਾਹਿਬ ਉਹ ਦੁਨੀਆ ਤੇ ਨਹੀਂ ਰਹੇ, ਉਹਨਾਂ ਦੀ ਥਾਂ ਤੇ ਚੋਣ ਹੋਣੀ ਹੈ।
ਜੀ।
ਇਹ ਹੁਣ ਇੱਕ ਧਾਰਮਿਕ ਪੱਤਾ ਖੇਡਣਾ ਚਾਹੁੰਦੇ ਆ।
ਜੀ।
ਅਸੀਂ ਲੋਕਾਂ ਨੂੰ ਆਖੀਏ ਵੇਖੋ ਜੀ ਸਾਡੀ ਸਰਕਾਰ ਨੇ ਤਾਂ ਸ਼ਤਾਬਦੀ ਕਿੱਡੇ ਵੱਡੇ ਪੱਧਰ ਤੇ ਮਨਾਈ, ਕਿਉਂਕਿ ਸਾਰਾ ਜਿਹੜਾ ਮਾਝਾ ਹੈ ਆਪਾਂ ਨੂੰ ਪਤਾ, ਮਾਝਾ ਖੇਤਰ ਤਰਨਤਾਰਨ ਖੇਤਰ ਜਿਹੜਾ ਹੈ ਉਹ ਧਾਰਮਿਕ ਵਿਰਸੇ ਨਾਲ ਬਹੁਤ ਜੁੜਿਆ ਹੋਇਆ।
ਜੀ। ਬਹੁਤ ਜੁੜਿਆ ਜੀ, ਬਿਲਕੁਲ ਜੀ।
ਇਹਨਾਂ ਦਾ ਮੁੱਖ ਮਕਸਦ ਜਿਹੜਾ ਹੈ ਉਹ ਆ, ਹੋਰ ਇਹਨਾਂ ਦਾ ਕੋਈ ਮਕਸਦ ਨਹੀਂ ਹੈਗਾ।
ਜੀ।
ਪਰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਨਹੀਂ ਭਾਈ, ਰਲ ਕੇ ਚੱਲੋ, ਗੁਰੂ ਦੇ ਕਾਰਜ ਇਕੱਲਾ ਬੰਦਾ ਨਹੀਂ ਕਰ ਸਕਦਾ, ਸਾਰੀ ਸੰਗਤ ਨਾਲ ਰਲ ਕੇ।
ਜੀ। ਸਾਰੀ ਸੰਗਤ ਨਾਲ ਰਲ ਕੇ ਕੀਤੇ।
ਇੱਕ ਤੁਹਾਡੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਵੀ ਇੱਕ ਇਲੈਕਟਡ ਬੋਡੀ ਹੈ, ਜਿਵੇਂ ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ, ਉਹ ਵੀ ਸੰਗਤ ਦੇ ਚੁਣੇ ਹੋਏ ਨੇ।
ਜੀ। ਉਹ ਸੰਗਤ, ਬਿਲਕੁਲ ਜੀ, ਬਿਲਕੁਲ।
ਉਹ ਕੋਈ ਆਮ ਛੋਟੀ ਜਿਹੀ ਐਨਜੀਓ ਨਹੀਂ ਹੈਗੀ ਵੀ ਜਿਹਨੂੰ ਤੁਸੀਂ ਕਹਿਤਾ ਜੀ ਕਾਪੀਰਾਈਟ ਵਾਲੀ ਗੱਲ ਹੈ।
ਜੀ ਜੀ। ਕਾਪੀਰਾਈਟ, ਬਿਲਕੁਲ।
ਬਿਲਕੁਲ ਮੁੱਖ ਮੰਤਰੀ ਸਾਹਿਬ ਨੂੰ ਬੋਲਣ ਲੱਗਿਆ ਸੌ ਵਾਰੀ ਸੋਚਣਾ ਚਾਹੀਦਾ।
ਸੋਚਣਾ ਚਾਹੀਦਾ, ਬਿਲਕੁਲ ਜੀ।
ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ, ਸੰਗਤ ਦੇ ਚੁਣੇ ਹੋਏ ਵੀ ਨੁਮਾਇੰਦੇ ਨੇ। ਇਸ ਕਰਕੇ ਸਰਕਾਰ ਨੂੰ ਇਹਨਾਂ ਗੱਲਾਂ ਵੱਲ ਜ਼ਿਆਦਾ ਤਰਜੀਹ ਦੇਣੀ ਚਾਹੀਦੀ, ਵਿਕਾਸ ਵਾਲੇ ਪਾਸੇ ਜ਼ਿਆਦਾ ਖਿਆਲ ਰੱਖਣਾ ਚਾਹੀਦਾ, ਨਾ ਕਿ ਹੋਰਨਾਂ ਕੰਮਾਂ ਵਿੱਚ।
ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ।